ਆਹ ਕੀ ਗੱਲ ਹੋਈ ਕੁੜੇ, ਐ ਮਾਰੇ ਚਲਾ ਕੇ ਕੱਪੜੇ ਮੇਰੇ?
ਕਿੰਨੀ ਵਾਰ ਕਿਹਾ ਤੈਨੂੰ ਮਾਤਾ ਵੀ ਨਾ ਮਸ਼ੀਨ ਦੇ ਉੱਪਰ ਕੱਪੜੇ ਰੱਖਿਆ ਕਰ, ਮਣ ਮਣ ਤਾਂ ਮੁਸਕ ਮਾਰਦਾ ਤੇਰੇ ਕੱਪੜਿਆਂ 'ਚੋਂ।
ਕਿਉਂ ਮੁਸ਼ਕ ਕਾਹਤੋਂ ਮਾਰਦਾ? ਹੁਣ ਸਾਰਾ ਦਿਨ ਕੰਮ ਕਰਦੀ ਆ, ਪਸੀਨਾ ਆ ਜਾਂਦਾ, ਮੁੜਕਾ ਮੁੜਕੇ ਦੀ ਮਾੜੀ ਮੋਟੀ ਮੁਸ਼ਕ ਮਾਰਦੀ ਹੂੰ। ਮੁਸ਼ਕ ਨੂੰ ਮੈਨੂੰ ਕੀ ਕੋਈ ਬਿਮਾਰੀ ਹੈ?
ਨਹਾਉਂਦੀ ਤਾਂ ਹੈ ਨਹੀਂ ਤੂੰ, ਪੰਦਰਾਂ ਪੰਦਰਾਂ ਦਿਨ ਮੁਸ਼ਕ ਹੀ ਆਉਣੀ ਤੇਰੇ ਕੱਪੜਿਆਂ 'ਚ, ਸਾਡੇ ਕੱਪੜਿਆਂ 'ਚ ਵੀ ਮੁਸ਼ਕ ਆਉਣ ਲਾਏਂਗੀ।
ਨਹੀਂ ਪੁੱਤ, ਮੈਂ ਤਾਂ ਰੋਜ਼ ਨਹਾਉਣੀ ਆ, ਤੈਨੂੰ ਤੈਨੂੰ ਹੀ ਨਹੀਂ ਤੈਨੂੰ ਨਹੀਂ ਦਿਸਦਾ, ਮੈਂ ਤਾਂ ਰੋਜ਼ ਹੀ ਨਹਾਉਣੀ ਆ।
ਬਸ ਕਰ ਜਾ, ਪਤਾ ਹੀ ਹੈ ਤੇਰਾ, ਨਹਾਉਣੀ ਆ ਰੋਜ਼। ਮੈਨੂੰ ਕਾਹਨੂੰ ਦਿਸਦਾ, ਮੈਂ ਤਾਂ ਅੰਨੀ ਆ।
ਦੇਖ ਮੇਰੇ ਗੋਡੇ ਦੁਖਦੇ ਨੇ, ਪੈਰਾਂ ਭਾਰ ਬਹਿ ਕੇ ਮੈਥੋਂ ਧੋਤੇ ਨਹੀਂ ਜਾਂਦੇ।
ਗੋਡੇ ਹੀ ਦੁਖਦੇ ਨੇ, ਹੱਥ ਤਾਂ ਨਹੀਂ ਦੁਖਦੇ ਤੇਰੇ? ਹੱਥਾਂ ਨਾਲ ਮਲਦਾ ਬੈਠ ਕੇ।
ਆ ਮਸ਼ੀਨ 'ਚ ਮੈਂ ਦੋ ਗੇੜੇ ਦੇ ਦੇਣੀ ਆ, ਚੱਲ।
ਨਾ ਨਾ ਮਾਤਾ, ਮਸ਼ੀਨ 'ਚ ਨਾ ਪਾਈ ਕੱਪੜੇ, ਸਾਡੇ ਕੱਪੜੇ 'ਚ ਵੀ ਮੁਸ਼ਕ ਆਉਣ ਲੱਗ ਜੂ।
ਜਦੋਂ ਕੁੜੇ ਮੈਂ ਕੰਮ ਕਰਦੀ ਹਾਂ ਉਦੋਂ ਤਾਂ ਤੁਹਾਨੂੰ ਮੁਸ਼ਕ ਨਹੀਂ ਆਉਂਦੀ, ਕੱਪੜਿਆਂ ਦੇ ਮੇਰੇ ਮੁਸ਼ਕ ਮਾਰਦੀ ਐ। ਸਾਰਾ ਦਿਨ ਗੋਹਾ ਕੂੜਾ ਸਿੱਟਦੀ ਐ, ਸਾਰਾ ਦਿਨ ਰੋਟੀਆਂ ਚੁੱਲ੍ਹੇ ਮੂਹਰੇ ਪਕਾਉਣੀ, ਉਹ ਪਸੀਨਾ ਆ ਜਾਂਦਾ, ਰੋਟੀਆਂ 'ਚੋਂ ਨਹੀਂ ਮੇਰੀਆਂ 'ਚੋਂ ਮੁਸ਼ਕ ਆਉਂਦੀ।
ਅੱਛਾ, ਹੁਣ ਤੂੰ ਮੇਰੇ ਤੇ ਰੋਬ ਮਾਰੇਂਗੀ? ਮਸ਼ੀਨ ਮੇਰੇ ਪੇਕਿਆਂ ਨੇ ਲੈ ਕੇ ਦਿੱਤੀ ਆ, ਤੇਰੇ ਮੁੰਡੇ ਨੇ ਨਹੀਂ ਲਿਆ ਕੇ ਖੜਾਈ ਹੈਗੀ ਮਸ਼ੀਨ ਵਿੱਚ ਕੱਪੜੇ ਧੋਵੇਂਗੀ। ਆਪਦੇ ਹੱਥ ਨਾਲ ਧੋ ਲਾ।
ਉਹ ਕੀ ਹੋ ਗਿਆ? ਤੁਸੀਂ ਸਵੇਰੇ ਸਵੇਰੇ ਕਾਹਤੋਂ ਕਚੀਰਾ ਪਾ ਲੈਂਦੇ ਹੋ?
ਹੁਣ
ਕੁੰਡੇ ਕੁੰਡੇ ਕੇ ਸਤਾਰਾਂ ਅਠਾਰਾਂ ਜੀ ਨੇ, ਉਹਨਾਂ ਦੇ ਵੀ ਨਹੀਂ ਬੋਲਦੇ ਹੈਗਾ ਕੋਈ ਜਿੰਨਾ ਤੁਸੀਂ ਬੋਲਦੇ ਹੋ।
ਆ ਤੇਰੀ ਮਾਂ ਹੀ ਨਹੀਂ ਘੱਟ ਹੈਗੀ, ਮਸ਼ੀਨ 'ਚ ਬਹਿ ਜਾਂਦੀ ਆ ਕੱਪੜੇ ਪਾਉਣ, ਮੁਸਕ ਮਾਰਦੀ ਆ ਮਣ ਮਣ ਦੇ ਕੱਪੜਿਆਂ ਦੇ ਵਿੱਚੋਂ। ਇਹਨੂੰ ਇਹ ਨਹੀਂ ਹੈਗਾ ਮੈਂ ਹੱਥ ਨਾਲ ਫੂਕ ਲਾਂ।
ਉਹ ਫਿਰ ਕੀ ਹੁੰਦਾ, ਧੋ ਲੈਣ ਦੇ, ਕੀ ਹੋ ਜੂਗਾ, ਮਸ਼ੀਨ ਘਸ ਜੂਗੀ।
ਮੇਰੀ ਮਸ਼ੀਨ 'ਚ ਕੱਪੜੇ ਨਹੀਂ ਪਾਉਣੇ, ਉਹਨੂੰ ਕਹਿੰਦੇ ਹੱਥ ਨਾਲ ਧੋ ਲੂਗੀ।
ਤੁਸੀਂ ਕਾਹਨੂੰ ਲੜਦੇ ਹੋ ਪੁੱਤ ਮੇਰੇ ਪਿੱਛੇ? ਕੋਈ ਨਾ, ਮੈਂ ਆਪੇ ਧੋ ਲੂੰ ਹੌਲੀ ਹੌਲੀ।
ਲੜਾਈ ਦੀ ਜੜ ਤਾਂ ਤੂੰ ਹੀ ਆ, ਲੜਾਈ ਤਾਂ ਤੂੰ ਹੀ ਪਵਾਉਣੀ ਆ। ਅਖੇ ਮੈਂ ਕੀ ਕਹਿਣੀ ਆ?
ਮੈਂ ਕਾਹਨੂੰ ਪਾਉਣੀ ਆ ਪੁੱਤ ਲੜਾਈ? ਬਸ ਦੇ ਰਸਦੇ ਰਹੋ, ਮੇਰੇ ਪਿੱਛੇ ਨਾ ਲੜੋ। ਮੈਂ ਤਾਂ ਆਪਦੇ ਕੱਪੜੇ ਆਪ ਧੋ ਲੈਣੀ।
ਆਹ ਹੱਥ ਬੰਨ੍ਹਦਾ, ਹੱਥ ਬੰਨ੍ਹਦਾ, ਚੁੱਪ ਰਿਹਾ ਕਰੋ, ਕਿਉਂ ਰੌਲਾ ਪਾਉਂਦੇ ਹੋ?
ਤੂੰ ਨਾ ਬਾਹਲਾ ਨਾ ਬੋਲ। ਹੱਥ ਬੰਨਦਾ, ਹੱਥ ਬੰਨਦਾ, ਉਹਨੂੰ ਕਹਿਣਾ ਤਾਂ ਕੀ ਆ ਵੀ ਹੱਥ ਨਾਲ ਧੋ ਲਾ ਕੱਪੜੇ, ਦੋ ਕੱਪੜੇ ਨੇ ਉਹਦੇ। ਇੱਥੇ ਆਪਣੇ ਕੱਪੜੇ 'ਚ ਵੀ ਮੁਸ਼ਕ ਆਉਣ ਲਾਊਗੀ। ਹੋਰ ਇੱਥੇ ਮਸ਼ੀਨ ਮੇਰੀ ਖਰਾਬ ਕਰਕੇ ਧਰੂ। ਪਾਉਣ ਲੱਗੇ ਨੇ ਨਾ ਇਹਦੇ ਮਸ਼ੀਨ ਤੇ।
ਚੁੱਪ ਕਰ ਜਾ ਪੁੱਤ, ਮੈਂ ਤਾਂ ਆਪਦੇ ਹੱਥੀਂ ਧੋ ਲੈਣੀ ਆ। ਤੂੰ ਰਾਜੀ ਰਹਿ, ਤੂੰ ਆਪਦਾ ਰਾਂਝਾ ਰਾਜੀ ਰੱਖ।
ਤੂੰ ਰਾਜੀ ਕਿੱਥੇ ਰਹਿਣ ਦਿੰਨੀ ਆ?
ਚੱਲ ਚੰਗਾ ਫਿਰ, ਕਾਹਨੂੰ ਬੋਲਦੀ ਐ ਇੰਨਾ, ਜਲੂਸ ਕਾਹਤੋਂ ਕੱਢਦੀ ਐ ਭਲਾ?
ਜਲੂਸ ਕੱਢਦੇ ਜਲੂਸ ਐ, ਉਹਨੂੰ ਨਹੀਂ ਕੁਛ ਕਹਿੰਦਾ ਹੈਗਾ, ਮੈਨੂੰ ਹੀ ਕਹਿਣਾ ਤੂੰ ਜਲੂਸ ਕੱਢਦੀ ਆ।
ਮੇਰਾ ਗੋਡਾ ਬਾਹਲਾ ਦੁਖਦਾ ਹੈ ਮੈਂ।
ਹੁਣ ਦੱਸ ਮੈਂ ਗੋਲੀ ਮਾਰਾਂ ਕਿਸੇ ਦੇ?
ਗੋਲੀ ਮਾਰਾਂ ਨਾਲੇ ਹੋਰ ਮਾਰਾਂ।
ਚੱਲ ਚੰਗਾ, ਅੰਦਰ ਚੱਲ।
ਲਹੂ ਪੀ ਰੱਖਿਆ ਮੇਰਾ ਤਾਂ, ਭਾਲ ਦੇ ਡਰੈਕਲਿੰਗ ਕਰੇ ਹੋਏ ਕੱਪੜੇ।
ਉਹ ਜੇ ਨਹੀਂ ਕੱਪੜੇ ਧੋਣੇ, ਚੁੱਪ ਤਾਂ ਕਰ ਜਾ, ਗਵਾਂਢੀਆਂ ਨੂੰ ਕਿਉਂ ਸੁਣਾਉਣੀ ਆ?
ਬਸ ਫਿਰ ਆਪਦੀ ਮਾਂ ਨੂੰ ਕਹਿ ਦੇ, ਮੇਰੇ ਮੂਹਰੇ ਆਪਦੀ ਬਰੀ ਸੁੱਟਣ ਦੀ ਲੋੜ ਨਹੀਂ ਹੈਗੀ।
ਹੁਣ ਤਾਂ ਕਹਿ ਤਾਂ ਦਿੱਤਾ ਹਜ਼ਾਰਾਂ ਵਾਰ, ਹੁਣ ਮੈਂ ਅੱਡ ਕਹਾਂ ਕੁਛ?
ਬਸ ਤੈਨੂੰ ਦੱਸਤਾ।
ਚੁੱਪ ਕਰ ਜਾ, ਹੱਥ ਬਣਾ ਲੈ।
ਤੂੰ ਨਾ ਨਾਲੇ ਉਹਦੀ ਤਰਫਦਾਰੀ ਜੀ ਘੱਟ ਕਰਿਆ ਕਰ। ਤੈਨੂੰ ਕੀ ਪਤਾ, ਇੱਕ ਦਿਨ ਘਰੇ ਰਹਿ ਕੇ ਦੇਖ ਕੀ ਮੈਂ ਤੰਗ ਕਰਦੀ ਆ, ਜੇ ਨਾ ਤੇਰੇ ਨਾਸੀ ਧੂਆਂ ਲਿਆਇਆ ਉਹਨੇ।
ਮੈਂ ਕੀ ਤਰਫਦਾਰੀ ਕਰਤੀ? ਮੈਂ ਬੋਲਿਆ ਕੁਛ?
ਫਿਰ ਤੂੰ ਮੇਰੀ ਗੱਲ 'ਚ ਬਸ ਬੋਲਿਆ ਨਾ ਕਰ।
ਚੱਲ ਠੀਕ ਹੈ, ਚੰਗਾ, ਰੋਟੀ ਬੰਦ ਹੈ ਮੇਰੀ, ਮੈਂ ਜਾਣਾ ਦਫ਼ਤਰ।
ਬੇ ਰੱਬਾ, ਇੱਕ ਪੁੱਤ ਦਿੱਤਾ ਸੀ, ਇੱਕ ਧੀ ਵੀ ਦੇ ਦਿੰਦਾ। ਲੋਕ ਕਹਿੰਦੇ ਨੇ ਵੀ ਪੁੱਤ ਹੋਵੇ, ਧੀਆਂ ਤਾਂ ਹੋਣ ਨਾ, ਪਰ ਆ ਨਰਕ ਦੀ ਜ਼ਿੰਦਗੀ ਤਾਂ ਨਾ ਜਿਉਣੀ ਪੈਂਦੀ। ਮਾਵਾਂ ਧੀਆਂ ਸੌ ਦੁੱਖ ਸੁੱਖ ਕਰਦੀਆਂ, ਕੋਈ ਮਾੜਾ ਮੋਟਾ ਸਹਾਰਾ ਬਣਦੀ ਮੇਰੇ। ਇਹਨੇ ਤਾਂ ਇੰਨੇ ਤਪਾਏ ਆ, ਮੈਂ ਨਹੀਂ ਇਹੀ ਜਿਹੀ ਦੇਖਣੀ ਕਿਤੇ ਜਿਹੜੀ ਇਹ ਆਈ ਹੈ ਸਾਡੇ ਘਰੇ। ਕਲੈਣੀ ਨਾ ਹੋਵੇ ਕਿਸੇ ਥਾਂ ਦੀ, ਜੇ ਸੁਣ ਗਿਆ ਨਾ ਫੇਰ ਗੁੱਤ ਪੱਟੂਗੀ। ਚੁੱਪੀ ਕਰ ਜਾ ਮਨਾ।
ਉਹ ਮਾਤਾ ਸਾਈਡ ਤੇ ਕਰਕੇ ਪਾ ਦੇ ਕੱਪੜੇ, ਆ ਮੇਰੇ ਕੱਪੜਿਆਂ ਦੇ ਲਵੇ ਨਾ ਪਾ।
ਨਹੀਂ ਨਹੀਂ ਪਾਉਂਦੀ ਭੈਣੇ, ਤੇਥੋਂ ਤਾਂ ਉਂਝੋਂ ਡਰਦੀ ਐ ਮੈਂ, ਸੱਤ ਵੇਲੇ ਡਰਦੀ ਐ, ਇੱਕ ਵੇਲੇ ਨਹੀਂ। ਬਸ ਕਰ ਜਾ, ਨਾ ਬੋਲ। ਕਿੰਨਾ ਫਰਕ ਐ ਮੇਰੇ ਕੱਪੜਿਆਂ 'ਚ, ਕਿਹੜਾ ਪਾਂ ਪਈ ਐ।
ਅੱਜ ਕੁਝ ਜ਼ਿਆਦਾ ਨਹੀਂ ਬੋਲੀ ਜਾਂਦੀ ਭਲਾ ਤੂੰ?
ਆਹੋ, ਤੈਨੂੰ ਤਾਂ ਮੈਂ ਹੀ ਬੋਲਦੀ ਦਿਖਦੀ ਆ, ਹੋਰ ਤੈਨੂੰ ਕੋਈ ਕਾਹਨੂੰ ਬੋਲਦਾ ਦਿਖਦਾ?
ਉਹ ਕਰ ਜਾ ਚੁੱਪ ਯਾਰ, ਹਟਦੀ ਨਹੀਂ ਹੈਗੀ ਤੂੰ ਅੱਜ।
ਪੁੱਤ, ਮੇਰੇ ਗੋਡੇ ਦੀ ਦਵਾਈ ਮੁੱਕੀ ਪਈ ਐ, ਮੈਨੂੰ ਲਿਆ ਦੇ ਮੈਡੀਕਲ ਤੋਂ ਆਉਂਦਾ ਹੋਇਆ।
ਹਾਂ ਮਾਂ। ਲਿਆ ਦੂੰਗਾ ਆਂਦਾ ਹੋਇਆ।
ਹੈ ਨਹੀਂਗਾ ਟਾਈਮ ਮਾਤਾ ਇਹਦੇ ਕੋਲ।
ਯਾਰ ਜਾਊਂਗਾ ਤਾਂ ਹੈਗਾ ਹੁਣ, ਆਉਂਦਾ ਆਉਂਦਾ ਫੜ ਲਿਆਉਂਗਾ ਮੈਂ।
ਐਨਾ ਵਿਹਲਾ ਹੋ ਗਿਆ ਤੂੰ। ਜੇ ਮੈਂ ਤੈਨੂੰ ਕਿਹਾ ਸੀ ਬੁਟੀਕ ਤੋਂ ਕੱਪੜੇ ਲਿਆ ਦੇ ਫੜ ਕੇ, ਉਦੋਂ ਤਾਂ ਤੇਰੇ ਕੋਲ ਟਾਈਮ ਨਹੀਂ ਹੁੰਦਾ, ਇਹਦੀ ਦਵਾਈਆਂ ਪਿੱਛੇ ਤੇਰੇ ਕੋਲ ਬਥੇਰਾ ਟਾਈਮ ਹੁੰਦਾ।
ਉਹ ਯਾਰ ਉਹ ਤਾਂ ਸੱਚੀ ਟਾਈਮ ਨਹੀਂ ਸੀ ਮੇਰੇ ਕੋਲ, ਦਫ਼ਤਰ ਤੈਨੂੰ ਪਤਾ ਕੰਮ ਕਿੰਨਾ ਸੀ।
ਮਾਤਾ ਸਾਨੂੰ ਬਖਸ਼ ਦੇ, ਆਪਦੀ ਦਵਾਈ ਆਪੇ ਲੈ ਆਈ ਜਾ ਕੇ।
ਉਹ ਯਾਰ ਹੁਣ ਇਹ ਕਿਵੇਂ ਲਿਆਊਗੀ ਭਲਾ ਦੱਸ?
ਤੂੰ ਲੈ ਜਾ ਇਹਨੂੰ ਪੀਜੀਆਈ। ਲੱਗਦਾ ਤੈਨੂੰ ਮੈਂ ਹੀ ਨਹੀਂ ਇਸ ਘਰ 'ਚ ਚੰਗੀ ਲੱਗਦੀ। ਆ ਵੀ ਇੱਛਾ ਤੇਰੀ ਕਰਦੀ ਆਂ ਅੱਜ ਪੂਰੀ ਮੈਂ।
ਸਿਆਪਾ ਤੇ ਰਹਿ ਜਾ ਮੰਮੀ। ਉਹ ਕਿੱਧਰ ਹੋਣਾ?
ਮੈਂ ਮਰ ਜਾ, ਕੀ ਬਣੂ ਇਹਦਾ? ਇੰਨਾ ਬੋਲਦੀ ਐ, ਇੰਨਾ ਬੋਲਦੀ ਐ।
ਮੇਰੀ ਗੱਲ ਸੁਣ ਕਮਲ, ਕਾਹਤੋਂ ਜਲੂਸ ਕੱਢੀ ਜਾਂਦੀ ਤੂੰ?
ਜਲੂਸ ਹਲੇ ਤਾਂ ਹੋਰ ਨਿਕਲੂ ਜਲੂਸ, ਤੂੰ ਦੇਖ ਬਣਦਾ ਕੀ ਆ।
ਓਏ ਐਡੀ ਗੱਲ ਤਾਂ ਨਹੀਂ ਜਿੱਡੀ ਤੂੰ ਬਣਾ ਕੇ ਬੈਠ ਗਈ ਯਾਰ।
ਐਡੀ ਗੱਲ ਹੋਰ ਕਿੱਡੀ ਕੁ ਗੱਲ ਹੋਊਗੀ? ਰਹੋ ਮਾਂ ਪੁੱਤ।
ਉਹ ਫਿਰ ਇਹ ਤਾਂ ਮਾਂ ਨੇ ਕੁਛ ਕਿਹਾ ਵੀ ਨਹੀਂ ਹੈਗਾ ਤੈਨੂੰ, ਤੂੰ ਆਪ ਹੀ ਬੋਲੀ ਜਾਂਦੀ ਆ, ਪਤਾ ਨਹੀਂ ਕੀ ਹੋ ਰਿਹਾ।
ਆਹੋ ਮੈਂ ਹੀ ਬੋਲੀ ਤਾਂ ਉਹੀ ਚੰਗੀ ਲੱਗਦੀ ਆ। ਉਹਨੂੰ ਕਹਿ ਦੇ ਜਾ ਕੇ, ਤਪਾ ਰੱਖਿਆ ਮੈਨੂੰ ਇੱਥੇ, ਦੁਖੀ ਨਾ ਕਰੇ।
ਯਾਰ ਹੱਥ ਬਣਾ ਲੈ, ਕਿਉਂ ਜਲੂਸ ਕੱਢਦੇ? ਗਵਾਂਢੀ ਕੀ ਕਹਿਣਗੇ? ਦੇਖੀ ਕੰਧਾਂ ਤੇ ਚੜੇ ਖੜੇ ਨੇ।
ਜਲੂਸ ਕੱਢਦੀ ਗਵਾਂਢੀ? ਗਵਾਂਢੀਆਂ ਦੀ ਚਿੰਤਾ ਤੈਨੂੰ, ਮੇਰੀ ਚਿੰਤਾ ਨਹੀਂ ਹੈਗੀ।
ਉਹ ਫਿਰ ਬਿਨਾਂ ਗੱਲ ਤੋਂ ਜਲੂਸ ਕੱਢਦੀ ਅੱਜ ਤੂੰ। ਮੇਰੀ ਗੱਲ ਸੁਣ, ਤੂੰ ਚਾਹੁੰਦੀ ਕੀ ਐ ਦੱਸ?
ਮੇਰੀ ਬੰਦਿਆਂ ਵਾਂਗੂ ਇੱਕ ਗੱਲ ਸੁਣ ਲੈ, ਜਾਂ ਤਾਂ ਆਪਦੀ ਮਾਂ ਨੂੰ ਰੱਖ ਲੈ ਜਾਂ ਮੈਨੂੰ ਰੱਖ ਲੈ, ਜਾਂ ਫਿਰ ਜਿਵੇਂ ਮੈਂ ਕਹੂੰ ਉਵੇਂ ਕਰਨਾ ਪਊਗਾ।
ਹਾਂ। ਯਾਰ ਮਾਂ ਨੂੰ ਹੁਣ ਘਰੋਂ ਥੋੜੀ ਕੱਢਾਂਗੇ ਆਪਾਂ, ਭਲਾ ਐਂ ਦੱਸ ਤੂੰ।
ਇਹ ਤੂੰ ਸੋਚ ਫਿਰ, ਮੈਨੂੰ ਜਾਣ ਦੇ।
ਤੂੰ ਮੇਰੀ ਗੱਲ ਸੁਣ, ਮਾੜਾ ਠੰਡੇ ਦਿਮਾਗ ਨਾਲ ਸੋਚ, ਜਿਵੇਂ ਕਹੇਂਗੀ ਆਪਾਂ ਉਵੇਂ ਕਰ ਲਾਂਗੇ ਬਸ।
ਇੱਕ ਵਾਰ ਹੋਰ ਸੋਚ ਲੈ।
ਮੈਂ ਤੈਨੂੰ ਕਹਿਤਾ, ਜੇ ਤੂੰ ਗਧੇ ਨੂੰ ਘੋੜਾ ਕਹੇਂਗੀ ਤਾਂ ਘੋੜਾ ਹੀ ਹੈ ਉਹ।
ਮੈਂ ਨਹੀਂ ਫਿਰ ਆਪਦੀਆਂ ਪਕਾਇਓ ਤੇ ਖਾਇਓ।
ਬਸ ਠੀਕ ਹੈ, ਕੋਈ ਚੱਕਰ ਨੀ, ਤੈਨੂੰ ਲਾਂਭਾ ਨਹੀਂ ਆਊਗਾ, ਜਿਵੇਂ ਤੂੰ ਕਹੇਂਗੀ ਉਵੇਂ ਚੱਲੂਗਾ ਕੰਮ, ਠੀਕ ਹੈ? ਧਰ ਬੈਗ ਉੱਥੇ, ਚੱਲ ਟੀਪਨ ਫੜਾ ਮੈਨੂੰ।
ਟਿਫਨ ਰਸੋਈ ਦੇ ਵਿੱਚ ਕਦੋਂ ਦਾ ਤਾਂ ਬੰਨ ਕੇ ਰੱਖਿਆ ਪਿਆ, ਲੈ ਜਾਓ ਚੱਕ ਕੇ ਉੱਥੋਂ।
ਚੱਲ ਚੱਲ।
ਬੇ ਪੁੱਤ ਲਿਆ ਦੀ। ਕੁਛ ਸੁਣ ਕੇ ਨਹੀਂ ਗਿਆ, ਕੱਲੇ ਹੱਥ ਜੇ ਜੋੜ ਕੇ ਵਗ ਗਿਆ।
ਓਹੋ ਹੋ ਓਹੋ, ਹਾਏ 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 ਹਾਏ, ਤਿੱਖੀ ਹੋਈ ਵਾਲੀ ਹੈ ਬੱਚੜੀ, ਜਾਣ ਕੀ ਕਰਤੀ ਹੂੰ ਤਿੱਖੀ ਉਹਨੇ। ਓਹੋ, ਹਾਏ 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 ਹਾਏ, ਓਹੋ, ਇੰਨੀ ਤਿੱਖੀ ਕਰ ਰੱਖੀ ਸੀ ਕਿ ਤਾਂ ਜਾਣ ਕੀ ਕਰਤੀ ਹੋਵੇ। ਓਹੋ ਹੋ, ਖੂਨ ਖੂਨੋ ਖੂਨੀ ਹੋ ਗਿਆ। ਹਾਏ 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 ਹਾਏ, ਇੰਨਾ ਖੂਨ ਨਿਕਲਿਆ, ਇੰਨਾ ਖੂਨ। ਓਹੋ ਹੋ, ਹਾਏ ਹਾਏ ਹਾਏ, ਪਈ ਲੀਰ ਜੀ, ਪੱਟੀ ਬੰਨਾ ਜਾ ਕੇ। ਓਹੋ, ਹਾਏ ਹਾਏ, ਹੋਰ ਪੰਗਾ ਖੜਾ ਹੋ ਗਿਆ। ਹਾਏ ਹਾਏ, ਓਹੋ, ਕੰਮ ਤਾਂ ਅੱਗੇ ਨਹੀਂ ਹੁੰਦੇ, ਅੱਗੇ ਗੋਡੇ ਵਾਲਾ ਦੁਖਦਾ ਸੀ, ਉੱਤੋਂ ਆ ਸੱਟ ਵੱਜ ਗਈ। ਓਹੋ, ਇਹਦੇ ਨਾਲ ਕਿਹੜਾ ਹਟੂਗਾ? ਮਸ਼ੀਨ ਦਾ ਤੇਲ ਹੀ ਨਹੀਂ ਹੈਗਾ, ਪਤਾ ਨਹੀਂ ਕਿੱਥੇ ਧਰਿਆ ਹੋਊਗਾ। ਜੇ ਕਹੂੰਗੀ ਉਹਨੇ ਥੋੜ੍ਹੀ ਕਹਿਣਾ ਵੀ ਬੇਬੇ ਦੇ ਸੱਟ ਵੱਜੀ, ਸੌ ਕੁਛ ਬੋਲੂਗੀ। ਚੱਲ ਮਨਾ, ਜੇ ਗੁਆਂਢੀਆਂ ਦੇ ਗਈ ਫੇਰ ਵੀ ਲੜੂਗੀ, ਉਹ ਕਿਹੜਾ ਭਲੀ ਮਾਨਸ ਹੈ, ਦੁੱਖ ਦਰਦ ਨਹੀਂ ਉਹ ਕਿਸੇ ਦਾ ਜਾਣਦੀ, ਹੁਣ ਤਾਂ ਆਪਦੀ ਰਾਮ ਰੀਲਾ ਛੇੜ ਲੈਣੀ ਹੈ। ਓਹੋ, ਆਹ ਕੱਪੜੇ ਵੀ ਪਏ ਸੀ ਧੋਣ ਵਾਲੇ, ਹੁਣ ਕਿਵੇਂ ਧੋਊਂਗੀ? ਉਹ ਤਾਂ ਸੁੱਤੀ ਪਈ ਹੈ। ਮਨਾ ਮਸ਼ੀਨ 'ਚ ਹੀ ਦੇ ਦੇ ਦੋ ਗੇੜੇ, ਉਹਨੇ ਕਿਹੜਾ ਧੋਣੇ ਐ। ਐਂ ਕਹਿ ਦੂਗੀ ਬੇਬੇ ਦੇ ਕੱਪੜਿਆਂ 'ਚ ਤਾਂ ਮੁਸ਼ਕ ਮਾਰਦੀ ਐ, ਮੁਸ਼ਕ ਮਾਰਦੀ ਐ, ਸਾਰਾ ਦਿਨ ਮੁਸ਼ਕ ਮੁਸ਼ਕ ਕਰੀ ਜਾਂਦੀ ਐ। ਓਹੋ, ਆਏ ਹਾਏ, ਚੱਲ ਮਨਾ ਦੇ ਦੇ ਦੋ ਗੇੜੇ ਜਾ ਕੇ ਫਟਾਫਟ। ਕਿਹੜਾ ਚੱਕੀ ਜਾਂਦੀ ਹੈ ਬਾਲਟੀ? ਓਹੋ।
ਨਾ ਮਸ਼ੀਨ ਹੁਣ ਕਿਉਂ ਚਲਾ ਲਈ? ਹੁਣ ਕਿਹਦੇ ਕੱਪੜੇ ਪਾਤੇ ਇਹਦੇ 'ਚ?
ਪੁੱਤ, ਮੈਂ ਆਪਦੇ ਕੱਪੜੇ ਧੋਂਦੀ ਸੀ, ਆ ਮੇਰੇ ਹੱਥ ਤੇ ਸੱਟ ਵੱਜੀ, ਮੈਂ ਹੁਣ ਧੋਤੇ ਨਹੀਂ ਜਾਂਦੇ ਸੀ, ਮੈਂ ਕਿਹਾ ਚੱਲ ਮਸ਼ੀਨ 'ਚ ਧੋ ਲੈਂਦੀ।
ਮਾਤਾ, ਤੈਨੂੰ ਇੱਕ ਵਾਰ ਕਹੇ ਤਾਂ ਸਮਝ ਨਹੀਂ ਆਉਂਦਾ ਹੈਗਾ। ਤੇਰੇ ਕੱਪੜਿਆਂ 'ਚ ਇੰਨੀ ਮੁਸ਼ਕ ਆਉਂਦੀ, ਤੂੰ ਕਿਉਂ ਮੇਰੀ ਮਸ਼ੀਨ ਦਾ ਵੀ ਸੱਤਿਆਨਾਸ਼ ਕਰੇਂਗੀ ਇਹਦੇ 'ਚ? ਦੱਸ ਤੂੰ ਕੱਪੜੇ ਕਿਉਂ ਪਾ ਦਿੰਨੀ ਆ?
ਕੋਈ ਨਾ ਪੁੱਤ, ਤੂੰ ਸੁੱਤੀ ਪਈ ਸੀ, ਮੈਂ ਤੈਨੂੰ ਪੁੱਛਣਾ ਭੁੱਲ ਗਈ।
ਆਖੇ ਪੁੱਛਣਾ ਭੁੱਲ ਗਈ। ਮੈਂ ਹੁਣ ਦੱਸ ਇਹ 'ਚ ਕਿਵੇਂ ਕੱਪੜੇ ਧੋਉਂਗੀ? ਨਾਲੇ ਮੈਥੋਂ ਤੇ ਤੇ- ਤੇਰੇ ਕੱਪੜੇ ਨਹੀਂ ਧੋਤੇ ਜਾਂਦੇ ਹੈਗੇ। ਦੋ ਮਿੰਟ ਲਾ, ਕੱਢ ਆਪਦੇ ਕੱਪੜੇ ਇਹਦੇ 'ਚੋਂ। ਮਸ਼ੀਨ ਦਾ ਸੱਤਿਆਨਾਸ਼ ਕਰਕੇ ਰੱਖਤਾ।
ਅੱਗੇ ਪੁੱਤ ਮੈਂ ਹੱਥ ਨਾਲ ਹੀ ਧੋਂਦੀ ਸੀ ਰੋਜ਼, ਅੱਜ ਮੇਰੇ ਹੱਥ ਤੇ ਆ ਚਾਕੂ ਵੱਜ ਗਿਆ, ਸੱਟ ਵੱਜ ਗਈ।
ਕੱਢ ਲੈ, ਕੱਢ ਲੈ, ਛੇਤੀ ਕੱਢ। ਕਿੱਥੇ ਮੇਰੀ ਜਾਨ ਨੂੰ ਸਿਆਪੇ ਪਾਏ ਨੇ। ਪੇਕਿਆਂ ਨੇ ਮੇਰੇ ਨੇ ਮੇਰੇ ਵਾਸਤੇ ਲੈ ਕੇ ਦਿੱਤੀ ਆ ਇਹ, ਤੁਹਾਡੇ ਵਾਸਤੇ ਨਹੀਂ ਲੈ ਕੇ ਦਿੱਤੀ ਹੈਗੀ। ਆ ਤੁਸੀਂ ਵੀ ਹੁਣ ਮੌਕੇ ਤੇ ਆ ਗਏ। ਆ ਗੱਲ ਸੁਣੋ ਮੇਰੀ ਮਾੜੀ ਜਿਹੀ ਉਰੇ ਆ ਕੇ।
ਕੀ ਹੋ ਗਿਆ ਹੁਣ?
ਇਹਨੂੰ ਧੁੱਪੇ ਰੱਖੋ ਮਸ਼ੀਨ ਨੂੰ।
ਹੋ ਕੀ ਗਿਆ, ਦੱਸ ਤਾਂ ਦਿਓ।
ਸੱਤਿਆਨਾਸ਼ ਕਰਤਾ ਸਾਰੀ ਮਸ਼ੀਨ ਦਾ ਮੇਰੀ ਦਾ। ਆਪਦੇ ਕੱਪੜੇ ਪਾ ਕੇ ਬਹਿ ਗਈ ਲੈ ਦੱਸ ਵਿੱਚ। ਨਾਲੇ ਪਤਾ ਵੀ ਕਿੰਨੀ ਵਾਰ ਕਿਹਾ ਵੀ ਭਾਈ ਕੱਪੜੇ 'ਚ ਇੰਨੀ ਦਾ ਮੁਸ਼ਕ ਮਾਰਦੀ ਆ।
ਮਾਂ, ਤੂੰ ਵੀ ਸਾਰਾ ਦਿਨ ਕਲੇਸ਼ ਕਰਾਉਣ ਨੂੰ ਰਹਿੰਦੀ ਐ। ਤੂੰ ਹੱਥੀ ਧੋ ਲੈਂਦੀ, ਦੱਸ ਕਿੱਡੀ ਕੀ ਗੱਲ ਦੀ ਇਹ।
ਬੇ ਪੁੱਤ, ਰੋਜ਼ ਹੱਥੀ ਧੋਨੀ ਆ, ਮੇਰੇ ਹੱਥ ਤੇ ਸੱਟ ਵੱਜ ਗਈ ਤਾਂ ਮੈਂ ਮਸ਼ੀਨ 'ਚ ਪਾਤੇ।
ਤੇਰੇ ਕਦੇ ਸੱਟ ਵੱਜੀ, ਕਦੇ ਗੋਡੇ ਦੁਖ ਗਏ, ਕਦੇ ਮੋਢਾ ਦੁਖ ਗਿਆ, ਕਦੇ ਕੂਹਣੀ ਦੁਖਦੀ, ਸਾਰਾ ਦਿਨ ਤੂੰ ਇਹੀ ਆਨੇ ਬਹਾਨੇ ਕਰਦੀ ਰਹਿੰਦੀ ਐ। ਤੂੰ ਦੱਸ, ਡੂੜ ਦਾ ਕੱਪੜਾ ਤੇਰਾ, ਤੂੰ ਹੱਥੀਂ ਧੋ ਲੈ, ਕਿਉਂ ਕਲੇਸ਼ ਕਰਾਣੀ ਹੁੰਨੀ ਐ ਤੂੰ?
ਚੱਲ ਮੈਨੂੰ ਮਾਫ ਕਰ ਦੇ ਪੁੱਤ।
ਐਨੀ ਮਹਿੰਗੀ ਮੇਰੀ ਮਸ਼ੀਨ ਆ, ਕੰਪਨੀ ਦੀ ਮਸ਼ੀਨ ਆ, ਪਤਾ ਕਿੰਨੀ ਮਹਿੰਗੀ ਆਈ ਆ? ਜੇ ਐਨਾ ਹੀ ਸ਼ੌਂਕ ਆ ਨਾ ਕੱਪੜੇ ਧੋਣ ਦਾ, ਮਸ਼ੀਨਾਂ ਚ ਆਪਦੇ ਭਤੀਜੇ ਤੋਂ ਮੰਗਾ ਲਾ, ਜਿਹਦੇ ਸਾਰਾ ਦਿਨ ਗੁਣ ਗਾਉਂਦੇ ਰਹਿਣੀ ਆ। ਦੇ ਦੂਗਾ ਲਿਆ ਕੇ ਤੈਨੂੰ।
ਸਾਰਾ ਦਿਨ ਕੋਈ ਨਾ ਕੋਈ ਕੰਡੇ ਬੀਜਦੀ ਰਹਿੰਦੀ ਐ ਉਰੇ।
ਧੁੱਪੇ ਰੱਖ ਦੋ ਇਹਨੂੰ ਹੁਣ, ਧੁੱਪੇ ਕਰ ਦੋ ਉਧਰ ਖੜੀ।
ਸਾਲਾ ਕੋਈ ਦਿਨ ਨਹੀਂ ਲੰਘਿਆ ਹੈਗਾ ਜਿਸ ਦਿਨ ਨਾ ਕਲੇਸ਼ ਹੋਇਆ ਹੋਵੇ।
ਮੈਨੂੰ ਤਾਂ ਪਾਗਲੇ ਸਮਝਦੇ, ਜਿਵੇਂ ਮੈਨੂੰ ਕੁਝ ਪਤਾ ਹੀ ਨਹੀਂ ਹੁੰਦਾ। ਲੈ ਕਹਿੰਦੀ ਮੇਰੇ ਚਾਕੂ ਵੱਜਿਆ ਹੱਥ ਤੇ, ਖੂਨ ਤਾਂ ਲੱਗਿਆ ਹੋਇਆ ਦਿਖਦਾ ਨਹੀਂ ਮੈਨੂੰ।
ਓਏ ਹੁਣ ਕਿਹਦੇ ਗੋਲੀ ਮਾਰੀਏ ਦੱਸ?
ਕਾਂ ਨੂੰ ਮਸ਼ੀਨ 'ਚ ਕੱਪੜੇ ਧੋਣ ਦੀ ਮਾਰੀ ਨੇ ਨਾ ਬਹਾਨਾ ਲਾ ਲਈ ਮੇਰੇ ਸੱਟ ਵੱਜੀ।
ਉਹ ਫਿਰ ਤੂੰ ਐਂ ਕਰਿਆ ਕਰ, ਰੋਜ਼ ਦੀ ਕਲੇਸ਼ ਕਰਕੇ ਮਸ਼ੀਨ ਦਾ, ਤੂੰ ਆਪਦੇ ਕੱਪੜੇ ਧੋ ਕੇ ਉਹਨੂੰ ਮਸ਼ੀਨ ਨੂੰ ਅੰਦਰ ਲਾ ਦਿਆ ਕਰ। ਹੁਣ ਬੇਬੇ ਦਾ ਦਿਮਾਗ ਤਾਂ ਇਹੀ ਹੀ ਹੋ ਰਿਹਾ।
ਤੇਰੇ ਭਾਦਾ ਹੁਣ ਮੈਂ ਬੇਬੇ ਦੇ ਪਿੱਛੇ ਪਿੱਛੇ ਫਿਰੀ ਜਾਵਾਂ ਹਨਾ? ਪਤਾ ਨਹੀਂ ਕਦੋਂ ਖਹਿੜਾ ਛੁੱਟੂਗਾ।
ਓਏ ਹੋਰ ਫਿਰ।
ਨਹੀਂ ਇੰਨੀ ਸਾਜਰੇ ਦੱਸ ਸਬਜ਼ੀ ਕੱਟਣ ਨੂੰ ਕੀ ਹੋ ਗਿਆ ਤੀ? ਉਹੀ ਤਾਂ ਚਾਰ ਘੰਟੇ ਪਹਿਲਾਂ ਲੰਗਰ ਪਕਾ ਕੇ ਰੱਖ ਦਿੰਦੀ ਆ। ਦੇ ਸੁਣ ਲੈ ਹੁਣ ਕਿਵੇਂ ਬੂਕ ਰਹੀ ਆ, ਕਿਵੇਂ ਖੇਖਣ ਕਰਦੀ ਆ।
ਓ ਯਾਰ, ਮੈਂ ਵੀ ਅੱਕਿਆ ਪਿਆ ਰੋਜ਼ ਦਾ ਹੀ ਯਾਰ।
ਇਹ ਪਤਾ ਨਹੀਂ ਕਿਉਂ ਨਹੀਂ ਸਮਝਾਏ ਤੂੰ ਸਮਝ ਦੱਸ ਕਿ ਬੰਬ ਡਿੱਗ ਗਿਆ ਉਹਦੇ ਤੇ ਹੁਣ।
ਉਹੀ ਤਾਂ ਗੱਲ ਹੈ, ਜਿਹਾ ਕੁਛ ਤਾਂ ਕਹੀ ਨਹੀਂ ਹੈਗਾ ਵੀ ਰੋਣ ਵਾਲੀ ਗੱਲ ਤਾਂ ਨਹੀਂ ਹੈਗੀ।
ਹੁਣ ਤਾਂ ਤੁਹਾਨੂੰ ਲੱਗ ਗਿਆ ਪਤਾ, ਤੁਸੀਂ ਮੈਨੂੰ ਮਾੜਾ ਕਹਿੰਦੇ ਸੀ।
ਓਏ ਹੋਰ ਯਾਰ, ਫਿਰ ਮੈਂ ਕਰਾਂ ਵੀ ਕੀ ਕਰਾਂ, ਦੱਸ ਤਾਂ ਦੇ ਮੈਨੂੰ, ਕੋਈ ਹੱਲ ਵੀ ਤਾਂ ਹੋਵੇ।
ਕਹਿੰਦੀ ਉੱਠ।
ਨਾ ਕੀ ਹੋ ਗਿਆ ਤੈਨੂੰ? ਸੁੱਖੀ ਸਾਂਦੀ ਕਾਹਦੇ ਵਾਸਤੇ ਰੋਣੀ ਆ ਤੂੰ? ਦੇਖ ਕਿਵੇਂ ਖੇਖਣ ਕਰਦੀ ਆ, ਪਤਾ ਨਹੀਂ ਰੋਣ ਨੂੰ ਕੀ ਹੋਇਆ। ਕੀ ਕਹਤਾ ਤੈਨੂੰ ਕਿਸੇ ਨੇ ਇਹੋ ਜਿਹਾ? ਲੱਗ ਗਈ ਇੱਥੇ ਬੁੱਕਣ।
ਫੋਨ ਲਾਉਣੀ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ। ਭੋਲਾ ਬੋਲ ਭੋਲਾ ਬੋਲਦਾ?
ਕੀ ਹੋ ਗਿਆ? ਹਾਂ ਹਾਂ ਭੂਆ, ਹਾਂ।
ਹਾਂ ਠੀਕ ਆ ਪੁੱਤ।
ਕੀ ਹੋ ਗਿਆ ਭੂਆ ਤੈਨੂੰ? ਤੇਰੀ ਆਵਾਜ਼ ਨੂੰ ਕੀ ਹੋ ਗਿਆ?
ਮੈਂ ਤਾਂ ਇਹ ਕਹਿੰਦੀ ਸੀ ਪੁੱਤ, ਤੂੰ ਮੈਨੂੰ ਲੈ ਜਾ, ਨਹੀਂ ਤਾਂ ਮੇਰੇ ਸੱਟ ਵੱਜ ਗਈ ਤੇ ਨਾਲੇ ਮੇਰਾ ਗੋਡਾ ਬਾਹਲਾ ਦੁਖਦਾ, ਮੈਥੋਂ ਤੁਰਿਆ ਨਹੀਂ ਜਾਂਦਾ ਪੁੱਤ।
ਹਾਂ
ਤੂੰ ਮੈਨੂੰ ਦਵਾਈ ਦਵਾ ਦੇ, ਤੇਰਾ ਪੁੰਨ ਹੋਊਗਾ।
ਭੂਆ, ਤੂੰ ਮੈਨੂੰ ਗੱਲ ਖੁੱਲ ਕੇ ਦੱਸ, ਕੀ ਗੱਲ ਹੋ ਗਈ?
ਗੱਲ ਤਾਂ ਪੁੱਤ ਪਤਾ ਹੀ ਹੈ, ਤੇਰੀ ਭਰਜਾਈ ਦਾ ਸੁਭਾਅ ਦਾ ਤੈਨੂੰ ਪਤਾ ਹੀ ਹੈ, ਬਾਹਲੀ ਭੈੜੀ ਆ ਉਹ। ਹੁਣ ਨਾ ਤਾਂ ਮੈਥੋਂ ਕੱਪੜੇ ਧੋਤੇ ਜਾਂਦੇ ਨੇ, ਨਾ ਉਹ ਆਪ ਧੋਂਦੀ ਹੈ। ਕਹਿੰਦੀ ਤੇਰੇ ਕੱਪੜਿਆਂ 'ਚ ਮੁਸ਼ਕ ਮਾਰਦੀ ਹੈ।
ਤੇਰਾ ਬਾਈ ਨਹੀਂ ਕੁਛ ਕਹਿੰਦਾ ਭੂਆ ਨੂੰ?
ਬਾਈ ਤਾਂ ਆਪ ਉਹਦੇ ਮਗਰ ਲੱਗਿਆ ਹੋਇਆ, ਬਾਈ ਤਾਂ ਆਪ ਉਸੇ ਦੀਆਂ ਹੀ ਸੁਣਦਾ, ਮੈਨੂੰ ਮੇਰੀ ਕਦੋਂ ਸੁਣਦਾ। ਮੈਂ ਬਾਹਲੀ ਔਖੀ ਹਾਂ ਪੁੱਤ, ਮੇਰਾ ਬਾਂਹ ਬਾਹਲੀ ਦੁਖੀ ਹੋਈ ਪਈ ਐ। ਮੈਨੂੰ ਦਸ ਕੁ ਦਿਨ ਲੈ ਜਾ ਮੇਰਾ ਪੁੱਤ ਬਣ ਕੇ।
ਪਰ ਭੂਆ ਤੂੰ ਫਿਕਰ ਨਾ ਕਰ, ਮੈਂ ਹੁਣੇ ਆ ਗਿਆ ਅੱਧੇ ਘੰਟੇ 'ਚ।
ਆ ਜਾ ਪੁੱਤ, ਹੁਣੀ ਆ ਜਾ।
ਠੀਕ ਆ।
ਦੇਖ ਲਾ, ਆ ਦੇਖ ਲਾ ਹੁਣ ਕਿਵੇਂ ਖੇਖਣ ਕਰਦੀ ਆ। ਘੁਮਾਤਾ ਹੁਣ ਮਿੰਟਾਂ ਦੇ ਵਿੱਚ ਫੋਨ। ਹੁਣ ਨਹੀਂ ਦੁਖਿਆ ਇਹਦਾ ਹੱਥ ਫੋਨ ਲਾਉਣ ਲੱਗੇ, ਉਦੋਂ ਤਾਂ ਬੜੇ ਡਰਾਮੇ ਕਰਦੀ ਸੀ ਕਿ ਮੇਰਾ ਹੱਥ ਦੁਖਦਾ। ਚੱਲ ਵਧੀਆ, ਇੱਕ ਗੱਲੋਂ ਤਾਂ ਵਧੀਆ ਹੋ, ਲੈ ਜੂ ਇਹਨੂੰ ਇਹਦਾ ਭਤੀਜਾ, ਪਰ ਇਹ ਬੜਾ ਟਲੂਗੀ। ਤੂੰ ਨਾ ਹੁਣ ਰੋਕਣ ਬੈਠ ਜੀ ਕਿਤੇ ਇਹਨੂੰ, ਕਿਤੇ ਕਹਿ ਦੇ ਰਹਿਣ ਦੇ। ਸੁਣ ਗਿਆ? ਜਾਂਦੀ ਆ ਪਰੇ, ਜਾਣ ਦੇ।
ਲੈ ਭੂਆ, ਚੱਲ ਚੱਲੀਏ।
ਚਾਹ ਤਾਂ ਪੀ ਲੈਂਦਾ ਪੁੱਤ।
ਭੂਆ, ਕਿਹੜੀ ਪਿਆਉਣਗੇ ਚਾਹ ਮਰੀ ਜ਼ਮੀਰ ਵਾਲੇ, ਜਿਹੜੇ ਤੈਨੂੰ ਇਹ ਨਹੀਂ ਪਿਆਉਂਦੇ? ਨਾਲੇ ਇਹਨਾਂ ਨੂੰ ਤਾਂ ਮੁਸਕਾਂ ਦੀ ਹੈ ਤੇਰੇ ਚੋਂ।
ਆਹੋ, ਮੁਸ਼ਕ ਤਾਂ ਫਿਰ ਆਊਗੀ, ਜਿਹੜੇ ਬੰਦੇ ਨੇ ਨਹਾਉਣਾ ਧੋਣਾ ਨਹੀਂ ਹੈਗਾ, ਮੁਸ਼ਕ ਹੀ ਆਊ ਉਹਦੇ ਵਿੱਚ, ਹੋਰ ਕੀ ਫੁੱਲ ਵਰਸਣਗੇ।
ਉਹ ਭਾਬੀ, ਤੈਨੂੰ ਤਾਂ ਮੈਂ ਬੁਲਾਇਆ ਨਹੀਂ, ਤੂੰ ਤਾਂ ਵਿੱਚ ਨਾ ਹੀ ਬੋਲ, ਚੰਗੀ ਗੱਲ ਹੈ।
ਇਹਨੂੰ ਨਾ ਬੜਾ ਲੈਕਚਰ ਜਾਣਾ ਦੇ ਤੂੰ, ਆਪਦੀ ਭੂਆ ਨੂੰ ਲੈ ਕੇ ਤੁਰਦਾ ਬਣ।
ਮੈਂ ਤਾਂ ਭੂਆ ਨੂੰ ਲੈ ਜਾਨਾ, ਪਰ ਮਰੀ ਤੇ ਨਾ ਵੜ ਜਿਓ ਉੱਥੇ।
ਜੇ ਐਨਾ ਹੀ ਔਖਾ ਹੁੰਦਾ, ਫਿਰ ਤੂੰ ਆਪ ਮਸ਼ੀਨ ਲੈ ਕੇ ਦੇ ਦੇ ਭੂਆ ਨੂੰ, ਧੋ ਲਿਆ ਕਰੂ ਕੱਪੜੇ ਮਸ਼ੀਨ ਦੇ ਵਿੱਚ। ਸਾਡੇ ਬੱਲੇ ਕਾਹਤੋਂ ਬੰਨੀ ਆ ਇਹ?
ਮਸੀਨਾ ਮਸੀਨਾ ਤਾਂ ਮੈਂ ਸੌ ਦਬਾ ਦੂੰ ਮੇਰੀ ਭੂਆ ਨੂੰ, ਪਰ ਤੁਸੀਂ ਤਾਂ ਮਰ ਗਏ। ਕਿਉਂ ਬੜੇ ਭਾਈ, ਤੈਨੂੰ ਵੀ ਮੁਸਕ ਮਾਰਦੀ ਐ? ਹੈਂ? ਯਾਦ ਕਰ ਉਹ ਵੇਲਾ, ਯਾਦ ਹੈਗਾ? ਤੂੰ ਮੈਥੋਂ ਵੱਡਾ ਹੈ। ਜਦੋਂ ਫੁੱਫੜ ਮਰ ਗਿਆ ਸੀ, ਕਿੱਡਾ ਕੁ ਤੀ ਤੂੰ? ਭੂਆ ਨੇ ਵਿਆਹ ਨਹੀਂ ਕਰਾਇਆ ਦੂਜਾ, ਕਹਿੰਦੀ ਮੇਰਾ ਮੁੰਡਾ ਰੁੱਲ ਜੂਗਾ। ਖੇਤ ਕੰਮ ਕਰਿਆ ਕਰਦੀ ਤੇ ਨੇ ਰਾਤ ਨੂੰ ਕੱਪੜੇ ਸੀਮਿਆ ਕਰਦੀ, ਬੰਦਿਆਂ ਵਾਂਗੂ ਕੰਮ ਕਰਿਆ ਮੇਰੀ ਭੂਆ ਨੇ ਖੇਤ 'ਚ। ਮਾੜੀ ਮੋਟੀ ਤਾਂ ਸ਼ਰਮ ਕਰ ਤੂੰ। ਆਉਂਦੀ ਹੈ ਕਿ ਨਾ ਤੈਨੂੰ ਸ਼ਰਮ ਮਾੜੀ ਮੋਟੀ? ਜਿਹੜੀ ਕੁਰਸੀ ਤੇ ਬਾਈ ਤੂੰ ਹੁਣ ਬੈਠਿਆ ਨਾ, ਉਹ ਭੂਆ ਕਰਕੇ ਐ, ਕਿਵੇਂ ਤੇਰੀਆਂ ਫੀਸਾਂ ਭਰੀਆਂ ਨੇ। ਦਿਨੇ ਨਰਮਾ ਚੁੱਕ ਕੇ ਲੈਣਾ, ਰਾਤ ਨੂੰ ਟਿੰਡੇ ਕੱਢਣੇ। ਭੁੱਲ ਗਿਆ ਉਹ?
ਇਹਦੇ ਕੀ ਯਾਦ ਉਹ ਵੇਲੇ ਕਿਹਦੇ ਯਾਦ ਨੇ ਪੁੱਤ ਕਿਸੇ ਦੇ।
ਆ ਕੱਲ ਦੀ ਆਈ ਆ ਭੂਆ, ਇਹਦੇ ਮਗਰ ਲੱਗ ਰਿਹਾ ਇਹ।
ਹਾਂ, ਤੂੰ ਬਾਹਲਾ ਬੋਲਦੀ ਹੈ।
ਸਾਰਾ ਪਿੰਡ ਸਿਫਤਾਂ ਕਰਿਆ ਕਰਦਾ ਭੂਆ ਦੀਆਂ, ਨਾ ਕਿਤੇ ਸਾਡੇ ਤੋਂ ਲਿਆਏ ਨੇ। ਅਣਖ ਦੀ ਜ਼ਿੰਦਗੀ ਜੀ ਨੇ। ਚੱਲ ਭੂਆ ਚੱਲੀਏ, ਖੜੀ ਹੋ।
ਮਾਂ, ਇੱਕ ਮਿੰਟ।
ਭਰਜਾਈ ਬਣੂ ਤੇਰੇ ਨਾਲ ਵੀ ਆਈ, ਸੁਣਿਆ ਭਾਈ ਤੇਰਾ ਵੀ ਵਿਆਹ ਨਾਲ ਹੀ ਐ। ਨਾਲੇ ਤੇਰੇ ਜਵਾਕਾਂ ਨੂੰ ਵੀ ਤਾਂ ਉਹਨਾਂ ਚੋਂ ਮੁਸਕ ਮਾਰੂ ਤੇਰੇ ਚੋਂ।
ਮੇਰੀ ਮਾਂ ਨਹੀਂ, ਤੂੰ ਜਾ ਇਸ ਘਰੋਂ।
ਹੁਣ ਤੂੰ ਕੱਢੇਗਾ ਮੈਨੂੰ ਘਰੋਂ?
ਹਾਂ, ਮੈਂ ਕੱਢਦਾ ਤੈਨੂੰ। ਤੂੰ ਰੋਜ਼ ਕਹਿਣੀ ਆ ਮੈਂ ਜਾਨੀ ਆ, ਮੈਂ ਜਾਨੀ ਆ। ਜਾ, ਮੇਰੀ ਮਾਂ ਨਹੀਂ, ਤੂੰ ਜਾ ਇੱਥੋਂ।
ਮਾਂ, ਰੋਕ ਲਾ ਮੈਨੂੰ। ਇਹਨੂੰ ਕਿਹਾ ਮੈਨੂੰ ਨਾ ਕੱਢੇ ਘਰੋਂ। ਮਨਾ ਲੈ ਇਹਨੂੰ ਮਾਂ।
ਮਾਂ, ਮੈਨੂੰ ਵੀ ਮਾਫ ਕਰ ਦੇ।
ਮਾਫ ਕਰ ਦੇ ਮਾਂ ਮੈਨੂੰ, ਮੈਂ ਬਹੁਤ ਮਜ਼ਲੂਮ।
ਮਾਂ, ਭੁੱਲ ਗਿਆ ਸੀ ਮੈਂ, ਕਿਹੜੀ ਔਖਾਂ ਨਾਲ ਪਾਲਿਆ ਤੈਂ ਮੈਨੂੰ, ਭੁੱਲ ਗਿਆ ਸੀ ਮੈਂ। ਦਿਹਾੜੀਆਂ ਕਰੀਆਂ ਨੇ ਤਾਂ ਦਿਹਾੜੀਆਂ ਮੈਨੂੰ ਪੜਾਉਣ ਖਾਤਰ, ਦਿਹਾੜੀਆਂ ਕਿਵੇਂ ਭੁੱਲ ਜਾਵਾਂ? ਲੋਕਾਂ ਦੇ ਖੇਤਾਂ 'ਚ ਫਿਰੀ ਐ ਤੂੰ ਦਿਨ ਰਾਤ, ਕਿਵੇਂ ਭੁੱਲ ਜਾਵਾਂ? ਅੱਜ ਤੱਕ ਕੋਈ ਉਂਗਲ ਕਰਕੇ ਨਹੀਂ ਕਹਿ ਸਕਦਾ।